ਮਹਾਂ ਸਾਫ ਦਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਰਿਗਾਰਡਿੰਗ ਆਰਗੇਨਾਈਜ਼ ਕ੍ਰਾਈਮ ਤੇ ਯੁੱਧ ਨਸ਼ਾ ਵਿਰੁੱਧ ਉਹਦੇ ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇਹਦੇ ਇੱਕ ਨਾਰਕੋ ਆਰਮਜ਼ ਮੋਡਿਊਲ ਤੇ ਇੱਕ ਨਾਰਕੋ ਹਵਾਲਾ ਮੋਡਿਊਲ ਬੰਦ ਕੀਤੇ ਗਏ ਨੇ ਔਰ ਇਹਦੇ ਚ ਪੰਜ ਸਫਿਸਟੀਕੇਟਿਡ ਵੈਪਨ ਨੇ ਜਿੱਚ 3 ਗਲੌਕ ਨੇ 9mm ਦੇ ਦੋ ਚਾਈਨੀਜ਼ ਮੇਡ 0.304 ਦੇ ਪਿਸਟਲ ਨੇ ਤੇ ਨਾਲ ਕੈਟਰਜਿਸ ਨੇ 1 ਕਿਲੋ 15 ਗ੍ਰਾਮ ਹਿਰੋਇਨ ਹੈ ਔਰ 9 ਲੱਖ 70 ਹਜ਼ਾਰ ਡਰਗ ਮਨੀ ਜਿਹੜੀ ਹਵਾਲਾ ਮਨੀ ਹੈ ਉਹ ਰਿਕਵਰ ਕੀਤੀ ਗਈ ਹੈ ਇਹਦੇ ਟੋਟਲ ਦੋਨੋਂ ਕੇਸਾਂ ਚ ਮਿਲਾ ਕੇ 9 ਬੰਦੇ ਗ੍ਰਿਫਤਾਰ ਹੋਏ ਨੇ ਜਿਹੜਾ ਨਾਰਕੋ ਆ ਆਮ ਦਾ ਜਿਹੜਾ ਨੈਟਵਰਕ ਹੈ ਮਾਡਿਊਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਮਲੇਸ਼ੀਆ ਤੋਂ ਆਏ ਹੋਏ ਦੋ ਬੰਦੇ ਆ ਇਮਲੇਸ਼ੀਆ ਤੋਂ ਆ ਕੇ ਇਥੇ ਇੰਡੀਆ ਦੇ ਵਿੱਚ ਜੋ ਵਾਪਸ ਆਏ ਇਹਨਾਂ ਦੇ ਜਿਹੜੇ ਹੈਂਡਲਰਸ ਨੇ ਤੁਹਾਨੂੰ ਉਹ ਮਲੇਸ਼ੀਆ ਤੇ ਪਾਕਿਸਤਾਨ ਨੇ ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਇਹਨਾਂ ਨੇ ਕਨਸਾਈਨਮੈਂਟ ਇਥੋਂ ਰਿਸੀਵ ਕਰਕੇ ਤੇ ਅੱਗੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਪਹੁੰਚਾਉਣੀ ਵੀ ਸੀ ਤੇ ਜੋ ਲੱਗਦਾ ਪ੍ਰੀਲਿਮਿਨਰੀ ਉੱਚ ਗਿਚ ਟੋਪ ਸ਼ਾਂਤੀ ਭੰਗ ਕਰਨ ਵਾਸਤੇ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਕਰਵਾਉਣੀ ਸੀ ਜਾਂ ਲੋਕਾਂ ਨੂੰ ਪਹੁੰਚਾਉਣੇ ਸੀਗੇ ਕਿਉਂਕਿ ਅੰਜੋ ਹੀ ਬੜੇ ਸਫਿਸਟੀਕੇਟਡ ਵੈਪਨ ਨੇ ਔਰ ਇਹਦੇ ਜਸਪ੍ਰੀਤ ਚੋਹਾਨ ਹੈ 엘ियस ਕਾਲੂ ਇਹ ਜੀ ਆਪਾਂ ਦੇਖੀਏ ਬਰਨਾਲੇ ਦਾ ਰਹਿਣ ਵਾਲਾ ਹੈ ਡਿਸਟ੍ਰਿਕਟ ਬਰਨਾਲਾ ਮਾਲਵਾ ਰੀਜਨ ਦਾ ਹੋ ਗਿਆ 26 ਸਾਲ ਦਾ ਹੈਗਾ ਅਨਇੰਪਲੋਇਡ ਹੈ ਹਰਪ੍ਰੀਤ 엘ियस ਹੈਪੀ ਇਹ ਫਤਿਹਗੜ ਚੂੜੀਆਂ ਬਟਾਲਾ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਬੀ ਐਮ ਐਸ ਦੀ ਡਿਗਰੀ ਕੀਤੀ ਹੈ ਡਾਕਟਰੀ ਦਾ ਜਿਹੜਾ ਲੋਕਲ ਲੈਵਲ ਤੱਕ ਕੰਮ ਕਰਦਾ ਹੈ ਆਯੁਰਵੈਦਿਕ ਤੇਜਵੀਰ 엘ियस ਤੇਜੀ ਇਹ ਹਰੀਕੇ ਦਾ ਡਿਸਟ੍ਰਿਕਟ ਕਰਨਤਾਰਨ ਦਾ ਇਹ ਜਿੰਮੇਵਾਰੀ ਦਾ ਕੰਮ ਕਰਦਾ ਖੇਤੀਬਾੜੀ ਦਾ ਇਹਨਾਂ ਨੂੰ ਫਟੇਗੜ ਟੂੜੀਆਂ ਰੋਡ ਤੋਂ ਸਦਰ ਥਾਣੇ ਦੇ ਵਿੱਚ ਸਾਡੀ ਸੀਆਈਏ ਪਾਰਟੀ ਲੈਡ ਬਾਇ ਇਨਸਪੈਕਟਰ ਮੋਲਕਦੀਪ ਸਿੰਘ ਜਿਨ੍ਹਾਂ ਦੀ ਸੁਪਰਵਾਈਜ਼ਨ ਯਾਦਵਿੰਦਰ ਜੀ ਸਾਡੇ ਏਸੀਪੀ ਔਰ ਜਗਵਿੰਦਰ ਸਾਡੇ ਏਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵਾਈਜ਼ਨ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਜੀ ਦੀ ਸੀ ਔਰ ਇਹਦੇ ਤੋਂ ਜਿਹੜੀ ਪੁੜਲੀ ਪੁੱਛਗਿੱਛ ਤੇਹੀ ਗੱਲ ਆਈ ਹੈ ਕਿ ਜਿਹੜੇ ਬਾਹਰਲੇ ਹੈਂਡਲਰ ਨੇ ਅਜੇ ਵੀ ਐਕਟਿਵ ਨੇ ਔਰ ਇਹਨਾਂ ਬੰਦਿਆਂ ਨੂੰ ਉਹਨਾਂ ਨੇ ਉੱਥੋਂ ਵਾਪਸ ਆਇਆ ਨੂੰ ਵੀ ਯੂਜ਼ ਕੀਤਾ ਪਾਕਿਸਤਾਨ ਬੇਸਡ ਹੈਂਡਲਰ ਵੀ ਸਾਹਮਣੇ ਆਏ ਆ ਮਲੇਸ਼ੀਆ ਵਾਲੇ ਵੀ ਉਹਨਾਂ ਤੇ ਅਸੀਂ ਕੰਮ ਕਰ ਰਹੇ ਆ ਇਸ ਤੋਂ ਇਲਾਵਾ ਇਹਦਾ ਦੂਜਾ ਵੀ ਬੜਾ ਇੰਪੋਰਟੈਂਟ ਨਾਰਕੋ ਡਰੱਗ ਨੈਟਵਰਕ ਹੈਗਾ ਜਿਹੜਾ ਬਸਟ ਕੀਤਾ ਗਿਆ ਇਹ ਜਿਹੜਾ 9 6 ਬੰਦੇ ਇਹਦੇ ਫੜੇ ਗਏ ਆ ਉਹ ਸਭ ਤੋਂ ਪਹਿਲਾਂ ਦਾਨਿਸ਼ ਨੂੰ ਫੜਿਆ ਗਿਆ ਉਹਦੇ ਤੋਂ ਹਾਲਾਂਕਿ ਕੁਆਂਟੀਟੀ ਤਾਂ ਬੜੀ ਥੋੜੀ ਸੀਗੀ ਕਿ ਉਹ 150 ਗ੍ਰਾਮ ਹਿਰੋਇਨ ਸੀਗੀ ਦਾਨਿਸ਼ ਇਲੀਅਸ ਗਗੂ ਇਹ ਹੈਗਾ ਕੋਟ ਖਾਲਸਾ ਦਾ ਰਹਿਣ ਵਾਲਾ ਪਹਿਲਾਂ ਇਹਦੇ ਖਿਲਾਫ ਤਿੰਨ ਕੇਸ ਦਰਜ ਨੇ ਆਰਮਜ਼ ਆ 2NDPS ਐਕਟ ਲੜਾਈ ਝਗੜੇ ਦੇ ਤੇ ਚੋਰੀ ਦੇ ਇਹਦੀ ਪੁੱਛਗਿੱਛ ਤੋਂ ਅੱਗੇ ਗੱਲ ਚੱਲੀ ਕਿ ਜਿਹੜੇ ਕੁਸ਼ ਡਰੱਗ ਦੇ ਪੈਸੇ ਨੇ ਹਵਾਲਾ ਰਾਹੀਂ ਬਾਹਰ ਭੇਜੇ ਜਾਂਦੇ ਦੁਬਈ ਦਾ ਐਂਗਲ ਸ਼ੁਰੂ ਹੋਇਆ ਸਲੋਨੀ ਵਾਈਫ ਆਫ ਦੀਪਾ ਸਿੰਘ ਇਹ ਕੋਟ ਖਾਲਸਾ ਦੀ ਲੇਡੀ ਹੈ ਇਹ ਫਿਰ ਨੈਕਸਟ ਇਹ ਅਰੈਸਟ ਹੋਈ ਇਸ ਕੇਸ ਚ ਉਸ ਤੋਂ ਬਾਅਦ ਜੋਵਨ ਪ੍ਰੀਤ ਇਲੀਅਸ ਜੋਵਨ ਇਹ ਆਪਣੇ ਡਿੜਿਆੜਾ ਗੁਰੂ ਦੇ ਏਰੀਆ ਦਾ ਰਹਿਣ ਵਾਲਾ ਅਮਰਸਰ ਰੂਰਲ ਦਾ ਸਿਕਿਉਰਿਟੀ ਗਾਰਡ ਦਾ ਨੌਕਰੀ ਕਰਦਾ ਮੁਹੱਲੀ ਦੇ ਵਿੱਚ ਕੁਲਵਿੰਦਰ ਇਹ ਮਿਹਰਬਾਨ ਲੁਧਿਆਣੇ ਦਾ ਰਹਿਣ ਵਾਲਾ ਹੈ ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ ਜ਼ਿਆਦਾਤਰ ਮੁਹੱਲੀ ਹੁੰਦਾ ਹੈ ਅਬਦੁਲ ਰਹਿਮਾਨ ਇਹ ਕਰਨਾਟਕਾ ਦੇ ਵਿੱਚ ਗਲੌਰ ਦਾ ਰਹਿਣ ਵਾਲਾ ਹੈ ਇਹ ਇੰਪੋਰਟੈਂਟ ਬੰਦਾ ਹੈ ਇਹ ਅਦਰਕ ਦਾ ਡੀਲਰ ਹੈ ਜਿੰਜਰ ਡੀਲਰ ਹੈਗਾ ਤੇ ਪ੍ਰਦੀਪ ਪਿੰਟੂ ਇਹ ਵੀ ਗਲੌਰ ਕਰਨਾਟਕਾ ਦਾ ਰਹਿਣ ਵਾਲਾ ਇਹ ਵੀ ਜਿੰਜੜ ਦਾ ਅਦਰਕ ਦਾ ਹੀ ਕੰਮ ਕਰਦਾ ਹੈ ਇਹ ਦੋ ਬੰਦੇ ਜਿਹੜੇ ਬੜੇ ਇੰਪੋਰਟੈਂਟ ਹੈ ਦਿੱਲੀ ਬੇਸਡ ਨੇ ਪਰ ਪਿੱਛੋਂ ਬੰਗਲੌਰ ਤੇ ਉੱਥੇ ਕਰਨਾਟਕਾ ਦੇ ਵਿੱਚੋਂ ਬਿਲੋਂਗ ਕਰਦੇ ਨੇ ਉਸ ਏਰੀਏ ਤੋਂ ਇਹ ਬੇਸਿਕਲੀ ਇੱਥੇ ਆਏ ਸੀਗੇ ਇਹ ਸਾਰੀ ਪੈਸੇ ਲੈਣ ਇਹਨਾਂ ਤੋਂ 9 ਲੱਖ 7000 ਪੇ ਜਿਹੜੀ ਡਰਗ ਮਨੀ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਬਰਾਮਦ ਹੋਈ ਔਰ ਇਹ ਜਿਹੜੇ ਤਾਰ ਹੈ ਉਹ ਦੁਬਈ ਚ ਜੁੜੇ ਹੋਏ ਆ ਸੋ ਮੈਂ ਸਮਝਦਾ ਕਿ ਡਰਗ ਦੀ ਰਿਕਵਰੀ ਨਾਲ ਇਹ ਵੀ ਬੜਾ ਇੰਪੋਰਟੈਂਟ ਹੈ ਕਿਉਂਕਿ ਨੈਟਵਰਕ ਜਿਹੜਾ ਹਵਾਲੇ ਦਾ ਉਹਦੇ ਨਾਲ ਹੀ ਇਹ ਪਰਫੁੱਲਤ ਹੁੰਦਾ ਜਿਹੜਾ ਡਰਗ ਟ੍ਰੇਡ ਹੈਗਾ ਸੋ ਇਹਦੇ ਚ ਵੀ ਬੜੀ ਅੱਛੀ ਸਕਸੈਸ ਮਿਲੀ ਹੈ ਟੀਮ ਨੂੰ ਔਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਦਿੱਲੀ ਬਮਾਰਕ ਬਾਦ